ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਆ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ Nai sikh ਪਰਿਵਾਰ ਦੇ ਲੜਕੇ ਦਾ ਜੀ। ਲੜਕਾ ਡੰਗਰ ਡਾਕਟਰ ਦੀ ਸਰਕਾਰੀ ਪੋਸਟ ਤੇ ਲੱਗਾ ਹੋਇਆ। ਤਾਂ ਸਾਰੀ ਮੈਂ ਜਾਣਕਾਰੀ ਦੇਵਾਂਗਾ, ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਹੈ ਇਸ ਚੈਨਲ ਦੇ ਉੱਪਰ, ਜੇਕਰ ਤੁਹਾਡਾ ਚੈਨਲ ਫੋਲੋ ਕੀਤਾ ਹੋਊਗਾ। ਤੇ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਹੋ, 7508516700 ਤੇ ਆਪਣਾ ਡਾਟਾ ਭੇਜ ਸਕਦੇ ਹੋ। ਤੇ ਜਿਹਦੀ ਵੀ ਇਸ ਰਿਸ਼ਤੇ ਨਾਲ ਮੈਚਿੰਗ ਹੋਈ, ਉਹ ਵੀ ਸਾਨੂੰ 7508516700 ਤੇ ਆਪਦਾ ਡਾਟਾ ਭੇਜ ਸਕਦਾ। ਤਾਂ ਬੇਨਤੀ ਕਰੂੰਗਾ, ਭਾਵੇਂ ਕੁੜੀ ਦਾ ਹੋਵੇ ਰਿਸ਼ਤਾ, ਭਾਵੇਂ ਮੁੰਡੇ ਦਾ, ਜਿਵੇਂ ਹਰੇਕ ਵੀਡੀਓ 'ਚ ਮੈਂ ਕਹਿੰਦਾ ਕਿ ਸਾਨੂੰ ਜੋ ਪਰਿਵਾਰ ਵਾਲੇ ਜਾਣਕਾਰੀ ਦਿੰਦੇ ਆ, ਅਸੀਂ ਸਿਰਫ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਆ। ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਪਰਿਵਾਰ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਖੁਦ ਇਨਕੁਆਇਰੀ ਕਰੋ, ਅਸੀਂ ਤੁਹਾਨੂੰ ਪੱਕਾ ਐਡਰੈਸ ਦੇਵਾਂਗੇ। ਸਾਡੀ ਜਿਹੜੀ ਇਹ ਕਿਸੇ ਪ੍ਰਕਾਰ ਦੀ ਜ਼ਿੰਮੇਵਾਰੀ ਨਹੀਂ ਬਾਅਦ ਦੇ ਵਿੱਚ ਲੈ ਸਕਦੇ, ਠੀਕ ਹੈ ਨਾ ਜੀ? ਇਹ ਬੇਨਤੀ ਮੇਰੀ ਜ਼ਰੂਰ ਮੰਨਿਓ, ਹੱਥ ਬੰਨ੍ਹ ਕੇ ਬੇਨਤੀ ਹੈ। ਤਾਂ ਲੜਕਾ ਜੀ Nai sikh ਪਰਿਵਾਰ ਦਾ ਲੜਕਾ, 1990 ਦਾ ਬੋਰਨ ਆ, ਤਕਰੀਬਨ 35 ਕੁ ਸਾਲ ਦੀ ਉਮਰ ਹੋ ਗਈ ਇਹਦੀ। ਤੇ ਬਰਥ ਟਾਈਮ ਹੈਗਾ 4:45 AM, height ਹੈਗੀ 5 ਫੁੱਟ 10 ਇੰਚ, ਜੌਬ ਹੈਗੀ ਵੈਟਰਨਰੀ ਡਾਕਟਰ, ਕਾਸਟ ਨਾਈ, ਗੋਤਰ ਹੈਗਾ ਪਾਤਲੇ, ਨਾਨਕੇ ਹੈਗਾ ਰਾਜਨਵਾਲ, ਦੋ ਸਿਸਟਰ ਨੇ, ਉਹ ਮੈਰਿਡ ਆ। ਤੇ ਪਟਿਆਲਾ ਜ਼ਿਲ੍ਹਾ ਦੇ ਪਾਤੜਾਂ ਏਰੀਆ ਦੇ ਵਿੱਚ ਪਿੰਡ ਆ ਜੀ ਲੜਕੇ ਦਾ। ਜਿਹਨੂੰ ਵੀ ਰਿਸ਼ਤੇ ਦੀ ਲੋੜ ਹੋਈ, ਉਹ ਜ਼ਰੂਰ ਸੰਪਰਕ ਕਰਿਓ ਜੀ। ਲੜਕੀ ਪਰਿਵਾਰ ਚਾਹੀਦਾ ਜੀ, ਲੜਕਾ ਬਹੁਤ ਹੀ ਵਧੀਆ, ਸੋਹਣਾ ਸੁਨੱਖਾ ਤੇ ਵਧੀਆ ਪਰਿਵਾਰ ਦਾ ਲੜਕਾ। ਲੜਕੀ ਜਾਂ ਤਾਂ ਗੌਰਮੈਂਟ ਜੌਬ ਤੇ ਹੋਵੇ ਜਾਂ ਫਿਰ ਚੰਗੀ ਵਧੀਆ ਪੜ੍ਹੀ ਲਿਖੀ ਲੜਕੀ ਹੋਵੇ ਤੇ ਵਧੀਆ ਪਰਿਵਾਰ ਦੀ ਲੜਕੀ ਹੋਵੇ, ਸੋਹਣੀ ਸੁਨੱਖੀ ਲੜਕੀ ਹੋਵੇ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉੱਪਰ ਸਾਡਾ ਨੰਬਰ ਦਿੱਤਾ, ਤੁਸੀਂ ਡਿਟੇਲ ਸਾਂਝੀ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।